ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਲਗਾਤਾਰ ਤੁਹਾਡੇ ਨਾਲ ਭਗਵੰਤ ਸਿੰਘ ਮਾਨ ਦੀ ਜਿਹੜੀ ਵਿਗੜੀ ਹੋਈ ਸਿਹਤ ਆ ਉਹਦੀ ਗੱਲ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਲਗਾਤਾਰ ਤੁਹਾਡੇ ਨਾਲ ਇਹ ਵੀ ਗੱਲ ਕਰ ਰਹੇ ਸੀਗੇ ਕਿ ਕਿੱਦਾਂ ਭਗਵੰਤ ਸਿੰਘ ਮਾਨ ਤੇ ਜਿਹੜੀ ਦਿੱਲੀ ਦੀ ਸੱਤਾ ਆ ਜਾਂ ਦਿੱਲੀ ਵਾਲੀ ਜਿਹੜੀ aam adami party ਦੀ ਹਾਈ ਕਮਾਨ ਆ ਵੀ ਇਹਨਾਂ ਦੇ ਵਿੱਚ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ, ਜਾਂ ਪਾਕਿਸਤਾਨ ਦੇ ਵਿੱਚ ਇੱਕ ਆਮ ਸ਼ਬਦ ਯੂਜ਼ ਕੀਤਾ ਜਾਂਦਾ ਕਿ ਸਰਕਾਰ ਤੇ ਐਸਟੈਬਲਿਸ਼ਮੈਂਟ ਹੁਣ ਇੱਕੋ ਪੇਜ ਤੇ ਨਹੀਂ ਹੈਗੇ। ਸੋ ਇਹ ਇਸ ਕਰਕੇ ਵੀ ਇਹ ਇੱਕੋ ਪੇਜ ਤੇ ਨਹੀਂ ਹੁਣ ਜਿਹੜਾ ਆਪਣੇ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਆ ਜਾਂ ਦਿੱਲੀ ਵਾਲੀ ਹਾਈ ਕਮਾਨ ਆ ਤੇ ਇੱਧਰ ਪੰਜਾਬ ਵਾਲੀ ਹਾਈ ਕਮਾਨ, ਮਤਲਬ ਕਿ ਪੰਜਾਬ ਵਾਲੀ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਆ। ਤੇ ਇਹ ਆਪਾਂ ਲਗਾਤਾਰ ਗੱਲ ਕਰ ਹੀ ਰਹੇ ਸੀਗੇ। ਉਸ ਤੋਂ ਬਾਅਦ ਇਹ ਜਿਹੜਾ ਸਾਰਾ ਸ਼ੁਰੂ ਹੁੰਦਾ ਕਿ ਭਗਵੰਤ ਸਿੰਘ ਮਾਨ ਦੀ ਸਿਹਤ ਵਿਗੜਦੀ ਹੈ ਤੇ ਉਹਨਾਂ ਨੂੰ ਹਸਪੀਟਲ ਲਿਜਾਇਆ ਜਾਂਦਾ। ਹੁਣ ਇੱਕ ਨਾ ਪਰਸੈਪਸ਼ਨ ਬਣ ਰਿਹਾ, Politics is all about perception. ਆਪਾਂ ਲਗਾਤਾਰ ਇਹ ਗੱਲ ਸੁਣਦੇ ਹਾਂ, ਕਰਦੇ ਹਾਂ, ਸਮਝਦੇ ਹਾਂ ਸਿਆਸਤ ਦੇ ਬਾਰੇ। ਇੱਕਦਮ ਵੈਸੇ ਮੈਨੂੰ ਜ਼ਾਤੀ ਤੌਰ 'ਤੇ ਕਈ ਵਾਰ ਲੱਗਦਾ ਹੁੰਦਾ ਨਾ ਕਿ ਵੀ ਬਾਕੀ ਬਹੁਤ ਸਾਰੀਆਂ ਚੀਜ਼ਾਂ ਬਦਲ ਗਈਆਂ, ਜਿੱਦਾਂ ਆਪਾਂ ਕਹਿੰਦੇ ਵੀ ਬਾਕੀ ਲੋਕਾਂ ਦੇ ਜੀਣ ਦੇ ਤਰੀਕੇ ਦੇ ਵਿੱਚ ਨਵੀਆਂ ਟੈਕਨੋਲੋਜੀਆਂ ਆ ਗਈਆਂ ਜਾਂ ਹੋਰ, ਬਾਕੀ ਅਦਰਵਾਈਜ਼ ਜਿਹੜਾ ਤੁਹਾਡੀ ਅੰਦਰ ਵਾਲੀ ਚੀਜ਼ ਆ ਉਹ ਮੋਸਟਲੀ ਸੇਮ ਹੀ ਆ। ਪੁਰਾਣੇ ਕਿਤੇ ਪਿਛਲੇ ਜਿਹੜਾ ਹਜ਼ਾਰਾਂ ਸਾਲਾਂ ਤੋਂ ਨਾ ਜਿੱਦਾਂ ਚੱਲਦਾ ਆਉਂਦਾ ਉੱਦਾਂ ਹੀ ਕਹਾਣੀ ਚੱਲਦੀ ਆ ਅਤੇ ਪੋਲੀਟਿਕਸ ਵੀ ਉੱਦਾਂ ਹੀ ਚੱਲਦੀ ਆ। ਜੇ ਤੁਸੀਂ ਪੁਰਾਣੀਆਂ ਜਿਹੜੀਆਂ ਸਿਆਸਤਾਂ ਨੂੰ ਪੜ੍ਹੋ ਜਾਂ ਖਾਸ ਕਰਕੇ ਮੈਂ ਹੁਣ ਇਹਨਾਂ ਹਾਲੀਆ ਦਿਨਾਂ ਦੇ ਵਿੱਚ ਨਾ ਵਾਈਕਿੰਗਸ ਦੇਖ ਰਿਹਾ ਅਤੇ ਮੇਰਾ ਕਈ ਵਾਰ ਚਿੱਤ ਕਰਦਾ ਹੁੰਦਾ ਕਿ ਨਾ ਮੈਂ ਰੋਜ਼ ਜਿਹੜਾ ਜਿਹੜਾ ਐਪੀਸੋਡ ਜਿੱਦਾਂ ਜਿੱਦਾਂ ਦੇਖਦਾ ਉਹਨੂੰ ਪੰਜਾਬ ਦੀ ਪੋਲੀਟਿਕਸ ਦੇ ਨਾਲ ਜਾਂ ਇੰਡੀਆ ਦੀ ਪੋਲੀਟਿਕਸ ਦੇ ਨਾਲ ਤਸ਼ਬੀਹ ਦੇਵਾਂ, ਅਤੇ ਮੈਨੂੰ ਲੱਗਦਾ ਉਹ ਸਾਰੇ ਕਿਰਦਾਰ ਹੈਗੇ ਆ। ਉਹ ਕਿਸੇ ਦਿਨ ਫੇਰ ਕਰਾਂਗੇ ਅਤੇ ਫਿਰ ਆਪਾਂ ਦੇਖਾਂਗੇ ਕਿ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਜਿਹੜਾ ਰੈਗਨਰ ਕੌਣ ਆ ਅਤੇ ਰੋਲੋ ਕੌਣ ਬਣਿਆ ਆ। ਪਰ ਖੈਰ, ਅੱਛਾ, ਇਹ ਜਿਹੜਾ ਨਾ ਪੋਲੀਟਿਕਸ ਪਰਸੈਪਸ਼ਨ ਦੀ ਖੇਡ ਹੁੰਦੀ ਆ ਅਤੇ ਪਰਸੈਪਸ਼ਨ ਕੀ ਬਣ ਰਹੀ ਆ ਭਗਵੰਤ ਸਿੰਘ ਮਾਨ ਦੇ ਖਿਲਾਫ, ਕਿੱਦਾਂ ਦੀ ਪਰਸੈਪਸ਼ਨ ਬਣ ਰਹੀ ਆ ਅਤੇ ਉਹਨੂੰ aam adami party ਦੇ ਵੱਲੋਂ ਬਣਨ ਦਿੱਤਾ ਜਾ ਰਿਹਾ। ਜਿਹੜੀ ਇੰਟਰਸਟਿੰਗ ਗੱਲ ਹੈ ਨਾ ਇਹਦੇ ਵਿੱਚ, ਕਿਉਂਕਿ ਤੁਹਾਨੂੰ ਜਿਹੜਾ ਯਾਦ ਹੋਣਾ ਆਪਾਂ ਪਿਛਲੀਆਂ ਕਈ ਗੱਲਬਾਤਾਂ ਦੇ ਵਿੱਚ ਮੈਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਮੈਨੂੰ ਜ਼ਾਤੀ ਤੌਰ 'ਤੇ ਇਹ ਲੱਗਦਾ ਕਿ ਦਿੱਲੀ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਤੱਕ ਸ਼ਾਇਦ ਕੇਜਰੀਵਾਲ ਸਾਹਿਬ ਭਗਵੰਤ ਸਿੰਘ ਮਾਨ ਨੂੰ ਦੇਖਣ, ਉਸ ਤੋਂ ਬਾਅਦ ਇਹਨਾਂ ਨੂੰ ਹਟਾਇਆ ਜਾ ਸਕਦਾ, ਇਹਦੇ ਹਾਈ ਚਾਂਸਸ ਨੇ। ਅਤੇ ਹੁਣ ਤਾਂ ਇੱਦਾਂ ਲੱਗਦਾ ਵੀ ਸ਼ਾਇਦ ਜਿਹੜਾ ਵੀ ਇਹ ਸਿਹਤ ਦਾ ਜਿਹੜਾ ਬਹਾਨਾ ਬਣਾ ਕੇ ਵੀ ਇੱਦਾਂ ਦੀ ਕੋਈ ਗੱਲ ਹੋ ਸਕਦੀ ਹੈ, ਈਵਨ ਦੋ ਕਿ ਭਗਵੰਤ ਸਿੰਘ ਮਾਨ ਨੇ ਅਸਰਟ ਕਰਨਾ ਸ਼ੁਰੂ ਕਰ ਦਿੱਤਾ। ਬੀਤੀ ਰਾਤ ਜਿਹੜੀ ਇਹ ਖਬਰ ਆਈ ਹੈ ਕਿ ਉਹਨਾਂ ਨੇ ਜਿਹੜੀਆਂ ਲਾਅ ਕਾਲਜ ਦੀਆਂ ਵਿਦਿਆਰਥਣਾਂ ਆ ਉਹਨਾਂ ਦੇ ਨਾਲ ਹਸਪੀਟਲ ਦੇ ਅੰਦਰੋਂ ਹੀ ਗੱਲ ਕੀਤੀ ਆ ਕਿ ਉਹਨਾਂ ਦੇ ਵੀ ਅਸੀਂ ਤੁਹਾਡੇ ਜਿਹੜੇ ਵੀ ਮਸਲੇ ਆ ਉਹਨੂੰ ਹੱਲ ਕਰਾਂਗੇ। ਬਾਕੀ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜੀਆਂ ਖਬਰਾਂ ਨੇ ਉਹ ਮੋਸਟ ਪ੍ਰੋਬਬਲੀ ਸੇਮ ਹੀ ਆ ਜਿਸ ਤਰੀਕੇ ਦੀਆਂ ਕੱਲ੍ਹ ਸੀਗੀਆਂ, ਕੋਈ ਖਾਸ ਉਹਦੇ ਵਿੱਚ ਅਪਡੇਟ ਹੈ ਨਹੀਂ। ਮੈਂ ਵੱਖ-ਵੱਖ ਜਿਹੜੇ ਮੀਡੀਆ ਪਲੇਟਫਾਰਮਸ 'ਤੇ ਜਿਹੜਾ ਚੈੱਕ ਕੀਤਾ ਕਿ ਮੋਸਟਲੀ ਜਿੰਨੇ ਕੁ ਵੀ ਜਿਹੜੇ ਆ ਉੱਥੇ ਸੋਰਸਸ ਨੇ ਸਾਰਿਆਂ ਦੇ ਹਿਸਾਬ ਦੇ ਨਾਲ ਤਕਰੀਬਨ ਮੋਸਟ ਉਹੀ ਗੱਲ ਹੈ। ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਅੱਜ ਉਹੀ ਜਿਹੜਾ ਖਬਰ ਲੱਗੀ ਆ ਕਿ ਫਿਲਹਾਲ ਉਹ ਡਾਕਟਰ ਦੀ ਨਿਗਰਾਨੀ ਹੇਠ ਨੇ ਮੋਹਾਲੀ ਦੇ fortis hospital ਦੇ ਵਿੱਚ ਅਤੇ ਉਹਨਾਂ ਨੂੰ ICU ward ਦੇ ਵਿੱਚ ਰੱਖਿਆ ਗਿਆ ਹੈ ਅਤੇ ਬੁੱਧਵਾਰ ਦੇਰ ਰਾਤ ਨੂੰ fortis hospital ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ।
ਇਹ ਜਾਣਕਾਰੀ ਦੇ ਮੁਤਾਬਕ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੇ ਵਿੱਚ ਸੋਜਿਸ਼ ਹੈ, ਜਿਸ ਕਰਕੇ ਦਿਲ ਤੇ ਦਬਾਅ ਵੱਧ ਰਿਹਾ ਹੈ ਤੇ ਬਲੱਡ ਪ੍ਰੈਸ਼ਰ ਦੀ ਵੀ ਸਮੱਸਿਆ ਹੈ। ਹਸਪਤਾਲ ਦੇ ਜਿਹੜੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਮੁਖੀ ਨੇ ਡਾਕਟਰ RK Jaswal, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਦਿਲ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਨੇ, ਜਿਨ੍ਹਾਂ ਦੇ ਨਤੀਜਿਆਂ ਦੀ ਹਜੇ ਉਡੀਕ ਹੈ। ਤੇ ਇਹ ਜਿਹੜਾ ਮੋਸਟਲੀ ਕੱਲ੍ਹ ਵੀ ਆਪਾਂ ਇਸੇ ਇੱਕ ਤਰੀਕ ਦੀ ਜਿਹੜੀ ਆ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ। ਭਗਵੰਤ ਸਿੰਘ ਮਾਨ ਦੇ ਜਿਗਰ ਦੇ ਵਿੱਚ ਦਿੱਕਤ ਆਉਣ ਬਾਰੇ ਵੀ ਪਤਾ ਲੱਗਾ ਹੈ। ਵੈਸੇ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਦੀ ਸਿਹਤ ਬਿਲਕੁਲ ਠੀਕ ਠਾਕ ਹੈ ਤੇ ਉਹ ਖਤਰੇ ਤੋਂ ਬਾਹਰ ਨੇ। ਤੇ ਵੈਸੇ ਇਹ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਜਿਹੜੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਦੇ ਫੋਰਟਿਸ ਵਿੱਚ ਜੇਰੇ ਇਲਾਜ ਹੋਣ ਦੇ ਕਾਰਨ ਹਸਪਤਾਲ ਦੇ ਅੰਦਰ ਅਤੇ ਬਾਹਰ ਮੁੱਖ ਗੇਟਾਂ ਤੇ ਪੁਲਿਸ ਦਾ ਸਖਤ ਪਹਿਰਾ ਹੈ। ਕੈਬਨਿਟ ਮੰਤਰੀਆਂ ਸਮੇਤ ਆਪ ਦੇ ਸੀਨੀਅਰ ਆਗੂ, ਵੋਲੰਟੀਅਰ ਤੇ ਮੁੱਖ ਮੰਤਰੀ ਦੇ ਜਾਣਕਾਰਾਂ ਨੂੰ ਵੀ ਹਸਪਤਾਲ ਵਿੱਚ ਆ ਕੇ ਮਿਲਣ ਤੋਂ ਜਿਹੜਾ ਇਹ ਰੋਕਿਆ ਗਿਆ ਹੈ, ਤਾਂ ਕਿ ਜਿਹੜਾ ਬਾਕੀ ਮਰੀਜ਼ਾਂ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ। ਅੱਛਾ, ਹੁਣ ਇਹਦੇ ਵਿੱਚ ਵੈਸੇ ਇਹ ਆਮ ਤੌਰ ਤੇ ਬਿਆਨ ਦਿੱਤਾ ਜਾਂਦਾ ਹੁੰਦਾ, ਪਰ ਆਪਾਂ ਦੇਖਦੇ ਹਾਂ ਸਾਡਾ ਕੋਈ ਰਿਸ਼ਤੇਦਾਰ ਵੀ ਨਾ, ਕੋਈ ਸੱਜਣ ਮਿੱਤਰ ਵੀ ਜਿਹੜਾ ਥੋੜ੍ਹਾ ਢਿੱਲਾ ਹੋਵੇ ਤੇ ਉੱਥੇ ਜਿਹੜਾ ਡੇਰਾ ਲੱਗ ਜਾਂਦਾ ਲੋਕਾਂ ਦਾ। ਤੇ ਭਗਵੰਤ ਮਾਨ CM Punjab ਦਾ ਮੁੱਖ ਮੰਤਰੀ, ਕੋਈ ਦੇਖਣ ਕੋਈ ਮਿਲਣੇ ਨਹੀਂ ਜਾ ਰਿਹਾ। ਇੱਦਾਂ ਕਿੱਦਾਂ ਹੋ ਗਈ? ਆਪਣੇ ਤਾਂ ਜਿਹੜਾ ਆਮ ਹੀ ਹੁੰਦਾ, ਲੋਕੀ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ, ਅਖੰਡ ਪਾਠ ਰਖਾਉਣੇ ਸ਼ੁਰੂ ਹੋ ਜਾਂਦੇ ਆ ਕਿ ਜੇਕਰ ਇੱਦਾਂ ਦੀ ਕੋਈ ਗੱਲ ਹੋਵੇ, ਖਾਸ ਕਰਕੇ ਜਿਹੜਾ ਕੋਈ ਵੱਡਾ ਲੀਡਰ ਹੋਵੇ। 2.5 ਤਾਂ ਸਾਲ ਹੋਏ ਨੇ, 92 ਸੀਟਾਂ ਲੈ ਕੇ aam adami party ਨੂੰ ਜਿਤਾਇਆ ਭਗਵੰਤ ਮਾਨ ਨੇ, ਤੇ ਇੱਦਾਂ ਦੀ ਕੋਈ ਗੱਲ ਹੀ ਨਹੀਂ ਸਾਨੂੰ ਸੁਣਨ ਨੂੰ ਮਿਲ ਰਹੀ ਕਿ aam adami party ਦੇ। ਬਹੁਤ ਚੰਗੀ ਗੱਲ ਹੈ ਕਿ ਜਿਹੜੇ ਬਾਕੀ ਦੇ ਮਰੀਜ਼ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਉੱਥੇ ਜਿਹੜਾ ਲੋਕਾਂ ਦਾ ਨਹੀਂ ਜਮਾਵੜਾ ਹੋਣਾ ਚਾਹੀਦਾ। ਪਰ ਉਹ ਜਿਹੜੇ ਲੀਡਰ ਹੁੰਦੇ ਆ ਉਹ ਬਥੇਰੇ ਤਰੀਕੇ ਲੱਭ ਲੈਂਦੇ ਹੁੰਦੇ, ਕਿਤੇ ਬਾਹਰ ਇਕੱਠਾ ਹੋ ਸਕਦਾ ਬੰਦਾ ਜਾਂ ਕੋਈ ਆਪਣਾ, ਤੁਹਾਨੂੰ ਪਤਾ ਇੱਦਾਂ ਦੇ ਟਾਈਮ 'ਤੇ ਤਾਂ ਖਬਰ ਲਵਾਉਣ ਲਈ ਮੂਹਰੇ ਮੂਹਰੇ ਲੀਡਰ ਫਿਰਦੇ ਹੁੰਦੇ ਕਿ ਮੈਂ ਖਬਰ ਲੈਣ ਗਿਆ ਸੀ, ਮੈਂ ਖਬਰ ਲੈਣ ਗਿਆ ਸੀ। ਹੁਣ ਇਹ ਕੀ ਭਗਵੰਤ ਸਿੰਘ ਮਾਨ ਦੀ ਖਬਰ ਲੈਣ ਜਾਣ ਤੋਂ ਡਰਦੇ ਆ ਵੀ ਜਿਹੜੀ ਦਿੱਲੀ ਵਾਲੀ ਸੱਤਾ ਆ ਵੀ ਕਿਤੇ ਉਹ ਸਾਡੇ ਤੋਂ ਖਫਾ ਨਾ ਹੋ ਜਾਵੇ, ਕਿਉਂਕਿ ਉਹ ਖਫਾ ਨਜ਼ਰ ਆ ਰਹੀ ਆ ਭਗਵੰਤ ਸਿੰਘ ਮਾਨ ਤੋਂ। ਕਿਤੇ ਕੋਈ ਖਾਸਾ ਜਿਹੜਾ ਸਾਨੂੰ ਕੋਈ ਟਵੀਟ ਨਹੀਂ ਨਜ਼ਰ ਆ ਰਿਹਾ, ਉਸ ਤਰੀਕੇ ਦਾ ਕੋਈ ਹੱਕ ਦੇ ਵਿੱਚ ਇਹਨਾਂ ਦੇ ਵੱਲੋਂ ਗੱਲ ਨਹੀਂ ਨਜ਼ਰ ਆ ਰਹੀ। ਹੁਣ ਜਿਹੜੀ ਮੈਂ ਪਰਸੈਪਸ਼ਨ ਦੀ ਗੱਲ ਕਰ ਰਿਹਾ, ਇਹਨਾਂ ਦੀ ਜਿਹੜੀ ਪ੍ਰੋਬਲਮ ਹੈ, ਇਹਨਾਂ ਨੂੰ ਜਿਹੜੀ ਮੈਡੀਕਲ ਤੌਰ 'ਤੇ ਜੋ ਵੀ ਪ੍ਰੋਬਲਮ ਆ, ਉਹ ਭਗਵੰਤ ਸਿੰਘ ਮਾਨ ਦੀ ਆਪਾਂ ਨੂੰ ਪਤਾ ਕਿ ਉਹ ਜੋ ਵੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹਦਾ ਕਾਰਨ ਕੀ ਆ ਇਹ ਕਿਸੇ ਨੂੰ ਸਪਸ਼ਟ ਤੌਰ 'ਤੇ ਨਹੀਂ ਪਤਾ ਕਿ ਉਹਦਾ ਕਾਰਨ ਕੀ ਆ, ਉਹ ਬਿਮਾਰੀ ਹੋਈ ਕਿਉਂ ਆ। ਇਹਦੇ ਬਾਬਤ ਗੱਲ ਲੈ ਕੇ ਆਂਦੀ bikramajit singh majithia ਨੇ ਕਿ ਦਾਰੂ ਪੀਣ ਕਰਕੇ ਹੋਈ ਆ, ਤੇ ਇਹ ਕੋਈ ਪਹਿਲੀ ਵਾਰ ਇਲਜ਼ਾਮ ਭਗਵੰਤ ਸਿੰਘ ਮਾਨ 'ਤੇ ਲੱਗਾ ਨਹੀਂ, ਨਹੀਂ ਅੱਗੇ ਵੀ ਇੱਦਾਂ ਦੀਆਂ ਬਹੁਤ ਵਾਰ ਗੱਲਾਂ ਹੋਈਆਂ। ਤੇ ਪਰ ਇਹਨੂੰ ਕੋਈ ਸਪਸ਼ਟਤਾ ਦੇ ਨਾਲ ਤਾਂ ਨਹੀਂ ਕਿਹਾ ਜਾ ਸਕਦਾ, ਪਰ ਜਿੱਦਾਂ ਮੈਂ ਕਿਹਾ ਕਿ ਪਹਿਲਾਂ ਵੀ ਇੱਦਾਂ ਦੀਆਂ ਗੱਲਾਂ ਆਉਂਦੀਆਂ ਰਹੀਆਂ, ਸੋ ਇੱਕ ਲੋਕਾਂ ਦੇ ਵਿੱਚ ਪਰਸੈਪਸ਼ਨ ਜ਼ਰੂਰ ਬਣ ਰਹੀ ਆ ਕਿ ਸ਼ਾਇਦ ਇਹੀ ਗੱਲ ਹੋਵੇ ਕਿ ਤਾਂ ਹੀ ਜਿਹੜਾ ਇਹ ਫੇਫੜਿਆਂ ਦੇ ਵਿੱਚ ਸੋਜਿਸ਼ ਵਗੈਰਾ ਜਾਂ ਜੋ ਵੀ ਚੱਲ ਰਿਹਾ।
ਤੇ ਪਰ ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਪਹਿਲਾਂ ਇੱਦਾਂ ਦੀ ਕੋਈ ਵੀ ਗੱਲ ਆਉਂਦੀ ਸੀ ਤੇ aam adami party ਬੜਾ ਨਿੱਠ ਕੇ ਜਿਹੜਾ ਉਹਨੂੰ ਚੈਲੰਜ ਕਰਦੀ ਸੀ, ਇੱਦਾਂ ਦੀ ਕਿਸੇ ਵੀ ਗੱਲ ਨੂੰ ਚੁਣੌਤੀ ਦਿੰਦੀ ਸੀ ਉਹ। ਹੁਣ aam adami party ਵਾਲੇ ਬੋਲਦੇ ਹੀ ਨਹੀਂ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਨੈਰੇਟਿਵ ਜਿਹੜਾ ਬਣਾਇਆ ਗਿਆ ਤੇ ਉਹ ਬਣਦਾ ਜਾ ਰਿਹਾ, ਲੋਕਾਂ ਦੇ ਵਿੱਚ ਪਰਸੈਪਸ਼ਨ ਬਣਦੀ ਜਾ ਰਹੀ ਹੈ ਉਸੇ ਤਰੀਕੇ ਦੀ। ਸ਼ਾਇਦ ਇਸੇ ਕਰਕੇ ਲੋਕਾਂ ਨੂੰ ਲੱਗਦਾ ਵੀ ਜਿਹੜਾ ਦਾਰੂ ਪੀਣ ਕਰਕੇ ਹੋਇਆ ਹੋਊਗਾ, ਕੋਈ ਉੱਦਾਂ ਦੀ ਕੋਈ ਜਿਹੜੀ ਆ ਹੈ ਵੀ ਨਹੀਂ ਕਿ ਇਹਨਾਂ ਦੇ ਹੱਕ ਦੇ ਵਿੱਚ ਕੋਈ ਲੋਕੀ ਗੱਲ ਕਰਦੇ ਹੋਣ। ਤੇ ਇਹ ਤੋਂ ਇਹ ਚੀਜ਼ ਨਜ਼ਰ ਆ ਰਹੀ ਹੈ। ਮੈਨੂੰ ਜ਼ਾਤੀ ਤੌਰ 'ਤੇ ਇਹ ਲੱਗਦਾ ਕਿ ਦਿੱਲੀ ਵਾਲਿਆਂ ਨੂੰ ਸ਼ਾਇਦ ਲੱਗਦਾ ਕਿ ਇਹਨਾਂ ਦੇ ਖਿਲਾਫ ਜਿਹੜੀ ਭਗਵੰਤ ਸਿੰਘ ਮਾਨ ਦੇ ਖਿਲਾਫ ਇੱਕ ਪਰਸੈਪਸ਼ਨ ਬਣ ਰਹੀ ਹੈ, ਇਹਨੂੰ ਬਣ ਲੈਣ ਦਿੱਤਾ ਜਾਵੇ, ਸਾਨੂੰ ਇਹਨਾਂ ਨੂੰ ਗੱਦੀ ਤੋਂ ਲਾਹੁਣਾ ਸੌਖਾ ਹੋਵੇਗਾ। ਮੈਨੂੰ ਜ਼ਾਤੀ ਤੌਰ 'ਤੇ ਇਹ ਲੱਗਦਾ ਕਿ ਭਗਵੰਤ ਸਿੰਘ ਮਾਨ ਜਿਹੜੇ ਆ ਉਹ 5 ਸਾਲ ਐਜ਼ ਅ CM ਪੂਰੇ ਨਹੀਂ ਕਰਨਗੇ, ਅੰਟਿਲ ਉਹ ਕੋਈ ਬਹੁਤ ਡਰਾਸਟਿਕ ਚੇਂਜ ਲੈ ਕੇ ਆਉਂਦੇ ਆ ਜਾਂ ਆਪਣੇ ਆਪ ਨੂੰ ਬਹੁਤ ਜਿਹੜਾ ਪੋਲੀਟੀਕਲੀ ਉਹ ਅਸਰਟ ਇਸ ਤਰੀਕੇ ਨਾਲ ਕਰਦੇ ਆ ਕਿ ਦਿੱਲੀ ਵਾਲਿਆਂ ਕੋਲ ਕੋਈ ਹੋਰ ਜਿਹੜੀ ਆਪਸ਼ਨ ਨਾ ਰਵੇ। ਪਰ ਜੇਕਰ ਤੁਸੀਂ ਜਿਹੜਾ ਸਾਡਾ ਪੱਤਰਕਾਰ ਭਾਈਚਾਰਾ ਹੈ ਉਹਨਾਂ ਦੇ ਨਾਲ ਵੀ ਗੱਲ ਕਰੋ ਜਾਂ ਵੈਸੇ ਵੀ ਤੁਸੀਂ ਮੀਡੀਆ ਦੇ ਵਿੱਚ ਦੇਖੋ ਨਾ, ਇਹਨਾਂ ਨੇ ਕੋਈ ਵੈਸੇ ਕੋਈ ਬਹੁਤ ਤਗੜਾ ਧੜਾ ਆਪਣਾ ਖੜ੍ਹਾ ਨਹੀਂ ਕੀਤਾ ਭਗਵੰਤ ਸਿੰਘ ਮਾਨ ਨੇ। ਵੀ ਆਪਾਂ ਇਹ ਕਹੀਏ ਨਾ ਵੀ ਪੰਜਾਬ ਦੇ ਵਿੱਚ ਆਹ ਲੋਕ ਤਾਂ ਭਗਵੰਤ ਮਾਨ ਦੇ ਨਾਲ ਆ, ਤੇ ਜੇ ਉਹ ਲੋਕ ਭਗਵੰਤ ਮਾਨ ਦੇ ਨਾਲ ਹੁੰਦੇ ਤਾਂ ਅੱਜ ਉਹ ਇਹਦੇ ਨਾਲ ਖੜ੍ਹੇ ਹੁੰਦੇ, ਸਾਨੂੰ ਨਜ਼ਰ ਆਉਂਦਾ। ਉਹ ਆਪ ਜਿਹੜਾ ਸੋਸ਼ਲ ਮੀਡੀਆ 'ਤੇ ਲਾਈਵ ਹੋ ਕੇ ਜਾਂ ਅੱਗੇ ਆ ਕੇ ਗੱਲਾਂ ਦੱਸਦੇ ਵੀ ਭਾਈ ਕੋਈ ਉਹਨਾਂ ਨੂੰ ਜਿਹੜੀ ਆ ਸਿਹਤ ਦੀ ਪ੍ਰੋਬਲਮ ਹੈ, ਤੁਸੀਂ ਉਹਨਾਂ ਦੇ ਖਿਲਾਫ ਇੱਦਾਂ ਦੀ ਕੋਈ ਲਹਿਰ ਨਾ ਚਲਾਵੋ, ਪਰਸੈਪਸ਼ਨ ਨਾ ਬਣਾਵੋ। ਪਰ ਇਹ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ। ਸੋ ਇੱਕ ਸਪਸ਼ਟ ਗੱਲ ਨਜ਼ਰ ਆ ਰਹੀ ਹੈ ਕਿ ਜਿਹੜਾ ਇੱਕ ਭਗਵੰਤ ਸਿੰਘ ਮਾਨ ਦੇ ਖਿਲਾਫ ਜਿਹੜੀ ਇੱਕ ਇਹ ਲੋਕਾਂ ਦੇ ਵਿੱਚ ਗੱਲ ਜਾ ਰਹੀ ਆ, ਉਹਨੂੰ ਜਾਣ ਦਿੱਤਾ ਜਾ ਰਿਹਾ। ਦਿੱਲੀ ਵਾਲੇ ਉਹਨੂੰ ਰੋਕ ਨਹੀਂ ਰਹੇ, ਨਾ ਹੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਉਹ ਉਹਨੂੰ ਰੋਕ ਰਹੀ ਹੈ। ਤੇ ਇਹਦਾ ਤਾਂ ਇੱਕੋ ਹੀ ਜਿਹੜਾ ਮਤਲਬ ਹੋ ਸਕਦਾ, ਤੁਸੀਂ ਆਪਣੇ ਮੁੱਖ ਮੰਤਰੀ ਨੂੰ ਡਿਫੈਂਡ ਕਿਉਂ ਨਹੀਂ ਕਰੋਗੇ? ਇਹ ਨਾ ਸਭ ਤੋਂ ਵੈਸੇ I think ਕਿਤੇ ਨਾ ਕਿਤੇ ਸ਼ਾਇਦ ਭਗਵੰਤ ਸਿੰਘ ਮਾਨ ਇਸ ਗੱਲ ਨੂੰ ਰਿਅਲਾਈਜ਼ ਕਰਨ ਕਿ ਚੰਗੇ ਲੀਡਰ ਜਿਹੜੇ ਆ ਉਹਨਾਂ ਦੀ ਹਮੇਸ਼ਾ ਤੁਹਾਨੂੰ ਲੋੜ ਹੁੰਦੀ ਆ। ਪਰ ਹੋ ਤਾਂ ਜਾਂਦਾ ਇਹ ਕਿ ਜਿਹੜਾ ਪਾਰਟੀ ਦੇ ਵਿੱਚ ਜਿਹੜਾ ਤੁਹਾਡਾ ਜਿਹੜਾ ਵਿਰੋਧੀ ਹੁੰਦਾ ਨਾ, ਜਿਹੜਾ ਦੂਸਰੀ ਪਾਰਟੀ ਵਾਲਾ ਹੁੰਦਾ, ਉਹ ਤਾਂ ਸਿਰਫ ਵਿਰੋਧੀ ਹੁੰਦਾ, ਤੇ ਜਿਹੜਾ ਤੁਹਾਡਾ ਇਹ ਸਾਡੀ ਸਿਆਸਤ ਇੱਦਾਂ ਦੀ ਹੋ ਗਈ ਹੈ ਕਿ ਜਿਹੜਾ ਤੁਹਾਡੀ ਆਪਣੀ ਪਾਰਟੀ ਵਾਲਾ ਹੁੰਦਾ ਉਹਨੂੰ ਤੁਸੀਂ ਦੁਸ਼ਮਣ ਸਮਝਣ ਲੱਗ ਪੈਂਦੇ ਆ। ਤੇ ਸੁਖਪਾਲ ਸਿੰਘ ਖਹਿਰਾ ਨੇ ਬਹੁਤ ਜਿਹੜਾ ਜਾਇਜ਼ ਬਿਆਨ ਦਿੱਤਾ ਕਿ ਜੇ ਉਹਨਾਂ ਦੇ ਖਿਲਾਫ ਜੇਕਰ ਦਿੱਲੀ ਵਾਲੇ ਇੱਦਾਂ ਦਾ ਕੁਛ ਕਰਦੇ ਆ ਵੀ ਜਿੱਦਾਂ ਦਾ ਉਹਨਾਂ ਨੇ ਮੈਨੂੰ LOP ਤੋਂ ਟਵੀਟ ਕਰਕੇ ਕੱਢਿਆ ਸੀ ਨਾ, ਵੀ ਹਾਲਾਂਕਿ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਨੇ ਉਦੋਂ ਮੇਰਾ ਸਾਥ ਨਹੀਂ ਦਿੱਤਾ ਤੇ ਮੇਰੇ ਨਾਲ ਗਲਤ ਵੀ ਬਹੁਤ ਕੀਤਾ, ਪਰ ਮੈਂ ਗਲਤ ਨੂੰ ਗਲਤ ਕਹੂੰਗਾ ਤੇ ਮੈਂ ਭਗਵੰਤ ਸਿੰਘ ਮਾਨ ਦੇ ਨਾਲ ਖੜੂੰਗਾ, ਤੇ ਪੰਜਾਬ ਦੇ MLAs ਨੂੰ ਵੀ ਨਾਲ ਖੜ੍ਹਨਾ ਚਾਹੀਦਾ ਭਗਵੰਤ ਸਿੰਘ ਮਾਨ ਦੇ। ਤੇ ਜੇਕਰ ਕੁਛ ਇੱਦਾਂ ਦਾ ਦਿੱਲੀ ਵਾਲੇ ਸੋਚ ਰਹੇ ਨੇ ਕਿ ਅਸੀਂ ਇਹਨੂੰ ਗੱਦੀ ਤੋਂ ਲਾਹ ਕੇ ਕਿਸੇ ਹੋਰ ਨੂੰ ਬਿਠਾ ਲੈਣਾ, ਤੇ ਇਹ ਜਿਹੜਾ ਇਹ ਤੁਹਾਨੂੰ ਪਤਾ ਕਿ ਦਿੱਲੀ ਵਾਲੇ ਜਿਹੜੇ ਕੇਜਰੀਵਾਲ ਸਾਹਿਬ ਦੀ ਇਹ ਸਾਰੀ ਰਜੀਮ ਹੈ, ਇਹਨਾਂ ਦਾ ਇਹ ਹੈਗਾ ਤੌਰ ਦੌਰਾ। ਇਹਨਾਂ ਨੇ ਇਸੇ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਨੂੰ ਕੀਤਾ ਸੀ, ਉਹ ਕਿੱਥੇ ਗਿਆ ਉਹ ਉਹਦੇ ਪਰ ਇਹ ਗੱਲ ਅਸਲ ਦੇ ਵਿੱਚ ਪ੍ਰੋਬਲਮ ਪਤਾ ਕੀ ਹੈ, ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਭਗਵੰਤ ਸਿੰਘ ਮਾਨ ਖੁਦ ਜਿਹੜਾ ਇੱਕ ਮੋਹਰਾ ਬਣੇ ਨੇ। ਹੁਣ ਜਿਹੜੇ ਆਪਣੇ ਛੋਟੇਪੁਰ ਸਾਹਿਬ ਸੀਗੇ, ਉਹਨਾਂ ਨੂੰ ਹਟਾਉਣ ਦੇ ਵਿੱਚ ਉਹ ਵੀਡੀਓ ਕਿਸ ਨੇ ਦੇਖੀ ਅੱਜ ਤੱਕ? ਕਿਹਨੂੰ ਦਿਖਾ ਲਈ ਇਹਨਾਂ ਨੇ ਉਹ ਜਿਹੜਾ ਕੀ ਉਹਨੂੰ ਸਟਿੰਗ ਆਪਰੇਸ਼ਨ ਜੋ ਵੀ ਕਹਿੰਦੇ ਸੀ। ਸੁੱਚਾ ਸਿੰਘ ਛੋਟੇਪੁਰ ਜਿਹੜਾ ਕਹਿੰਦਾ ਵੀ ਇਹਨਾਂ ਦੇ ਆਪਣੇ ਵਰਕਰ ਕਹਿੰਦੇ ਵੀ ਰਜਾਈ ਵਿਚਾਰਾ ਗੱਡੀ ਦੇ ਵਿੱਚ ਰੱਖਦਾ ਸੀ ਤਾਂ ਪਾਰਟੀ ਦੇ ਵਿੱਚ ਉਹ ਦਿਨ ਰਾਤ ਕੰਮ ਕਰਕੇ ਉਹਨੇ ਪਾਰਟੀ ਖੜ੍ਹੀ ਕੀਤੀ, ਤਾਂ ਉਹਨੂੰ ਤੁਸੀਂ ਚੱਕ ਕੇ ਜਿਹੜਾ ਮਾਰਿਆ ਬਾਹਰ ਤੇ ਮੁੜ ਕੇ ਕਿਸੇ ਨੇ ਖਬਰ ਵੀ ਨਹੀਂ ਲਈ ਤੇ ਨਾ ਕਿ ਤੁਸੀਂ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਹਾਂ ਆਹ ਗਲਤ ਕੀਤਾ ਸੀ ਉਹਨਾਂ ਨੇ। ਇਸੇ ਤਰੀਕੇ ਨਾਲ ਗੁਰਪ੍ਰੀਤ ਘੁੱਗੀ, ਇਸੇ ਤਰੀਕੇ ਨਾਲ ਸੁਖਪਾਲ ਖਹਿਰਾ, ਜਿੰਨੇ ਇਹਨਾਂ ਦੇ ਵੱਡੇ ਲੀਡਰ ਸੀ ਉਹ ਤਾਂ ਸਾਰੇ ਇਹਨਾਂ ਨੇ ਸਾਈਡ 'ਤੇ ਕਰਤੇ। ਤੇ ਸ਼ਾਇਦ ਕੀਤੇ ਵੀ ਤਾਂ ਹੀ ਸੀ ਕਿ ਜਦੋਂ ਕੋਈ ਇੱਦਾਂ ਦੀ ਗੱਲ ਆਵੇ ਤਾਂ ਕੇਜਰੀਵਾਲ ਸਾਹਿਬ ਦੇ ਖਿਲਾਫ ਕੋਈ ਖੜ੍ਹਾ ਨਾ ਹੋ ਸਕੇ, ਕਿਉਂਕਿ ਹੁਣ ਕੌਣ ਨੇ ਇਹਨਾਂ ਦੇ ਭਗਵੰਤ ਸਿੰਘ ਮਾਨ ਤੋਂ ਇਲਾਵਾ ਕੌਣ ਹੈ, ਕੌਣ ਖੜ੍ਹਾ ਹੋਣ ਵਾਲਾ? ਤੇ ਵੈਸੇ ਆਪਾਂ ਨੂੰ ਨਹੀਂ ਪਤਾ ਜੀ ਇਹ ਇਹਨਾਂ ਦੀ ਬਿਮਾਰੀ ਦੀ ਅਸਲ ਵਜ੍ਹਾ ਕੀ ਆ, ਪਰ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਜਦ ਤੱਕ ਕੁਝ ਸਪਸ਼ਟਤਾ ਦੇ ਨਾਲ ਸਾਹਮਣੇ ਨਹੀਂ ਆਉਂਦਾ ਤੇ aam adami party ਵਾਲੇ ਇਸ ਚੀਜ਼ ਨੂੰ ਜਿਹੜਾ ਰੋਕ ਜ਼ਰੂਰ ਸਕਦੇ ਸੀ, ਪਰ ਜਿਸ ਤਰੀਕੇ ਨਾਲ ਉਹ ਇਹਨੂੰ ਚੈਲੰਜ ਨਹੀਂ ਕਰ ਰਹੇ ਇਸ ਚੀਜ਼ ਨੂੰ, ਇਹ ਤੋਂ ਤਾਂ ਇਹੀ ਚੀਜ਼ ਲੱਗਦੀ ਆ ਕਿ ਹੁਣ ਉਹ ਵੀ ਉਹੀ ਸੁਖਪਾਲ ਸਿੰਘ ਖਹਿਰਾ ਵਾਲੀ ਕਿ ਆਮ ਤੌਰ 'ਤੇ ਅਸੀਂ ਇੱਕ ਸ਼ਬਦ ਵਰਤਦੇ ਹਾਂ ਯੂਜ਼ ਐਂਡ ਥਰੋ, ਤੇ aam adami party ਇਹਨਾਂ ਨੇ ਕਿਹਾ ਕਿ ਕੇਜਰੀਵਾਲ ਸਾਹਿਬ ਵਾਲੀ ਜਿਹੜੀ ਰਜੀਮ ਆ ਉਹ use and throw and destroy, ਵੀ ਇਹ ਡਿਸਟਰੋਏ ਕਰਨ ਵਾਲੀ ਗੱਲ ਹੈ ਇੱਕ ਤਰੀਕੇ ਨਾਲ। ਹੁਣ ਜੇ ਭਗਵੰਤ ਸਿੰਘ ਮਾਨ ਦੀ ਛਵੀ ਇੱਦਾਂ ਬਣ ਜਾਂਦੀ ਹੈ, ਇਹ ਤਾਂ ਜੀ ਦਾਰੂ ਦੂਰੂ ਪੀਣ ਵਾਲਾ ਬੰਦਾ, ਇਹਨੂੰ ਇਹ ਕਿੱਥੇ ਤਾਂ ਬਸ ਡਿਸਟਰੋਏ ਆ। ਤੁਸੀਂ ਮੁੜ ਕੇ ਸਿਆਸੀ ਤੌਰ 'ਤੇ ਤੁਹਾਡੀ ਛਵੀ ਜਿਹੜੀ ਇੱਕ ਵਾਰੀ ਗਈ ਤਾਂ ਗਈ, ਤੇ ਇਹ ਤਾਂ ਫਿਰ ਉਹੀ ਉਸੇ ਤਰੀਕੇ ਦੀ ਜਿਹੜੀ ਲੱਗ ਰਹੀ ਆ। ਬਾਕੀ ਡੈਫੀਨੇਟਲੀ ਜੇਕਰ ਇੱਦਾਂ ਦੀ ਕੋਈ ਗੱਲ ਆ ਤੇ ਉਹ ਭਗਵੰਤ ਸਿੰਘ ਮਾਨ ਨੂੰ ਖੁਦ ਦੇਖਣੀ ਚਾਹੀਦੀ। ਪਰ ਮੈਨੂੰ ਯਾਦ ਆਉਂਦਾ, ਤੁਹਾਨੂੰ ਵੀ ਸਾਰਿਆਂ ਨੂੰ ਯਾਦ ਹੋਣਾ, ਮੈਂ ਮਿਸ ਵੀ ਬੜਾ ਕਰਦਾ ਸੁਖਜਿੰਦਰ ਸਿੰਘ ਲੋਪੋ ਆਪਣੇ ਬਾਈ ਜੀ, ਹੁਣ ਤਾਂ ਉਹ ਜਿਹੜਾ ਸ਼ੌਂਕੀ ਸਰਦਾਰ ਉਹਨਾਂ ਦਾ ਆਪਣਾ ਚੈਨਲ ਹੈ, ਉਹ ਹੋਰ ਤਰੀਕੇ ਦਾ ਜਿਹੜਾ ਸੋਸ਼ਲ ਮੀਡੀਆ 'ਤੇ ਕੰਮ ਕਰਦੇ ਆ, ਪਰ ਜਦੋਂ ਉਹ ਪੋਲੀਟੀਕਲ ਪਹਿਲਾਂ ਐਕਟਿਵਿਸਟ ਹੁੰਦੇ ਸੀ ਤਾਂ ਉਸ ਤੋਂ ਬਾਅਦ ਥੋੜ੍ਹਾ ਚਿਰ ਉਹ ਪੋਲੀਟੀਕਲ ਸਾਡੇ ਵਾਂਗੂ ਕਮੈਂਟਰੀ ਵੀ ਕਰਦੇ ਰਹੇ ਨੇ, ਵੀ ਪੋਲੀਟੀਕਲ ਗੱਲਾਂ 'ਤੇ ਬੋਲਦੇ ਵੀ ਰਹੇ ਨੇ, ਅਤੇ ਬੜੀਆਂ ਉਹਨਾਂ ਦੀਆਂ ਉਹ ਗੱਲਾਂ ਕਮਾਲ ਦੀਆਂ ਹੁੰਦੀਆਂ ਸੀ। ਉਹਨਾਂ ਨੇ ਜਿਹੜਾ ਅਸਲੀ ਮੈਨੂੰ ਲੱਗਦਾ ਤੁਹਾਡਾ ਕੋਈ ਜਿਹੜਾ ਯਾਰ ਦੋਸਤ ਹੁੰਦਾ ਜਾਂ ਅਸਲੀ ਤੁਹਾਡਾ ਵਰਕਰ ਹੁੰਦਾ, ਉਹ ਤੁਹਾਨੂੰ ਮੌਕੇ 'ਤੇ ਸਲਾਹ ਦਿੰਦਾ ਹੁੰਦਾ। ਜਦੋਂ ਉਹਨਾਂ ਨੇ ਪਾਰਟੀ ਛੱਡੀ ਸੀ ਨਾ, ਉਦੋਂ 2017 ਦੀਆਂ ਹਜੇ ਚੋਣਾਂ ਹੋ ਕੇ ਹੀ ਹਟੀਆਂ ਸੀ, ਤਾਂ ਉਹਨਾਂ ਨੇ ਕਿਹਾ ਕਿ ਪਤਾ ਨਹੀਂ ਸਾਡੀ ਸਰਕਾਰ ਬਣਨੀ ਆ ਜਾਂ ਨਹੀਂ ਬਣਨੀ, ਪਰ ਜੇਕਰ ਸਰਕਾਰ ਸਾਡੀ ਬਣ ਗਈ ਤਾਂ ਫਿਰ ਲੋਕ ਕਹਿਣਗੇ ਕਿ ਇਹ ਵਿਰੋਧੀ ਪਾਰਟੀਆਂ ਤੋਂ ਪੈਸੇ ਲੈ ਕੇ ਬੋਲਦਾ ਜਾਂ ਵਿਰੋਧੀ ਪਾਰਟੀਆਂ ਨੇ ਸਾਡੇ ਮੁੱਖ ਮੰਤਰੀ ਨੂੰ ਜਾਂ ਸਾਡੇ ਜਿਹੜਾ ਮੰਤਰੀ ਨੂੰ ਜਿਹੜਾ ਉਹਦੀ ਛਵੀ ਖਰਾਬ ਕਰਨ ਬਾਰੇ ਕਰਨ ਲਈ ਇਹਨੂੰ ਬੁਲਾਇਆ। ਵੀ ਅੱਜ ਮੈਂ ਵੋਟਾਂ ਪੈਣ ਤੋਂ ਬਾਅਦ ਅਤੇ ਨਤੀਜੇ ਆਉਣ ਤੋਂ ਪਹਿਲਾਂ ਇਹ ਗੱਲ ਕਹਿ ਰਿਹਾ ਐਜ਼ ਅ ਦੋਸਤ ਕਿ ਜਿਹੜਾ ਵੀ ਇਹ ਦਾਰੂ ਪੀਣ ਤੋਂ ਗੁਰੇਜ਼ ਕਰਨਾ ਚਾਹੀਦਾ ਹੁਣ ਭਗਵੰਤ ਸਿੰਘ ਮਾਨ ਨੂੰ। ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਇਹਨਾਂ ਦੀ ਇਸ ਤਰੀਕੇ ਦੀ ਕਮਜ਼ੋਰੀ ਦੀ ਕੋਈ ਵੀ ਫਾਇਦਾ ਵੀ ਚੁੱਕ ਸਕਦਾ। ਅਤੇ ਉਸ ਤੋਂ ਬਾਅਦ ਫਿਰ aam adami party ਵਾਲਿਆਂ ਨੇ ਬਹੁਤ ਉਹਨਾਂ ਨੂੰ ਮੰਦਾ ਚੰਗਾ ਆਖਿਆ, ਅਤੇ ਪਰ ਉਦੋਂ ਉਹਨਾਂ ਨੇ ਇੱਕ ਬਹੁਤ ਚੰਗੀ ਸਲਾਹ ਦਿੱਤੀ ਸੀ ਅਤੇ ਉਹ ਇੱਕ ਚੰਗੇ ਇਹਨਾਂ ਦੇ ਐਕਟਿਵਿਸਟ ਸੀਗੇ। ਉੱਦਾਂ ਦੇ ਬਹੁਤ ਸਾਰੇ ਲੋਕ ਸੀਗੇ ਜਿਨ੍ਹਾਂ ਦੇ ਕਰਕੇ ਲੋਕ ਐਕਚੁਅਲੀ aam adami party ਦੇ ਨਾਲ ਜੁੜੇ ਸੀ, ਅਤੇ ਇਹਨਾਂ ਨੂੰ ਇਸ ਗੱਲ ਦਾ ਵੈਸੇ ਖਿਆਲ ਰੱਖਣਾ ਚਾਹੀਦਾ ਸੀ। ਹੁਣ ਤਾਂ ਮੈਂ ਬਹੁਤ ਸਾਰੇ ਲੋਕ ਇਹਨਾਂ ਦੇ ਜਿਹੜੇ ਬਾਅਦ ਵਿੱਚ ਜਿਹਨਾਂ ਨੂੰ ਹੁਣ ਇਹਨਾਂ ਨੇ ਕਈ ਅਹੁਦੇ ਵੀ ਬਖਸ਼ੇ ਆ, ਉਹਨਾਂ ਨੂੰ ਵੀ ਦੇਖ ਹਟਿਆ, ਉਹਨਾਂ ਦੇ ਵੀ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆ ਰਹੀ ਵੀ ਕਿਉਂ ਭਗਵੰਤ ਮਾਨ ਦੇ ਖਿਲਾਫ, ਉਹਨਾਂ ਦੀ ਛਵੀ ਦੇ ਖਿਲਾਫ ਇੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ।
ਹੁਣ ਵੇਖੋ, ਇਹੀ ਗੱਲ ਆ ਸਮਝਣ ਵਾਲੀ ਕਿ ਉਦੋਂ ਸੁਖਜਿੰਦਰ ਸਿੰਘ ਲੋਪੋ ਨੂੰ ਕਿੱਦਾਂ ਸਾਰੇ ਪੈ ਨਿਕਲੇ ਸੀ ਇਹ ਕਿ ਇਹ ਹੁੰਦਾ ਕੌਣ ਆ ਭਗਵੰਤ ਮਾਨ ਦੇ ਬਾਰੇ ਇਦਾਂ ਦੀ ਗੱਲ ਕਹਿਣ ਵਾਲਾ ਕਿ ਉਹ ਦਾਰੂ ਪੀਂਦਾ, ਤੇ ਕਿੰਨਾ ਕੁਝ ਇਹਨਾਂ ਨੇ ਜਿਹੜਾ ਸੁਖਜਿੰਦਰ ਸਿੰਘ ਲੋਪੋ ਨੂੰ ਕਿਹਾ ਉਦੋਂ, ਕਿਉਂਕਿ ਪਤਾ ਸੀ ਕਿ ਭਗਵੰਤ ਸਿੰਘ ਮਾਨ ਦੀ ਜ਼ਰੂਰਤ ਆ ਭਾਈ, ਇਹਨੇ ਵੋਟਾਂ ਲੈ ਕੇ ਦੇਣੀਆਂ, ਇਹਨੇ ਸਾਡੀਆਂ ਸਰਕਾਰਾਂ ਬਣਾਉਣੀਆਂ। ਅੱਜ ਹੁਣ ਉਹਨਾਂ ਨੂੰ ਲੱਗਦਾ ਹੋਣਾ ਕਿ ਵਰਤ ਲਿਆ ਭਾਈ, ਹੁਣ ਤਾਂ ਜਿੰਨਾ ਕਿ ਇਸ ਚਿਹਰੇ ਨੂੰ ਵਰਤਣਾ ਸੀ ਉਹ ਵਰਤ ਹੋ ਗਿਆ। ਤੇ ਉਦੋਂ ਕਿੱਦਾਂ ਡਿਫੈਂਡ ਕਰਦੇ ਸੀ, ਅੱਜ ਕਿੱਦਾਂ ਸਾਰੀ ਪਾਰਟੀ ਚੁੱਪ ਆ। ਸਾਰਾ ਮਸਲਾ ਤੁਹਾਨੂੰ ਇਹਦੇ ਤੋਂ ਹੀ ਸਮਝ ਆ ਜਾਂਦਾ ਕਿ ਕਹਾਣੀ ਕਿੱਧਰ ਨੂੰ ਜਾ ਰਹੀ ਹੈ।
ਸੋ ਖੈਰ, ਇਹ ਜਿਹੜਾ ਲਗਾਤਾਰ ਦੇਖਦੇ ਆ ਕਿ ਕਿੱਧਰ ਨੂੰ ਕਹਾਣੀ ਜਾਂਦੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਅਸਰਟ ਕਰਨ ਦੀ ਕੋਸ਼ਿਸ਼ ਤਾਂ ਕੀਤੀ ਆ ਕਿ ਹਸਪੀਟਲ ਦੇ ਵਿੱਚੋਂ ਇੱਕ ਜਿਹੜੀ ਲੜਕੀਆਂ ਦੇ ਨਾਲ ਗੱਲਬਾਤ ਕੀਤੀ ਹੈ, ਯੂਨੀਵਰਸਿਟੀ ਵਾਲੀਆਂ ਦੇ ਨਾਲ, ਤੇ ਇਸ ਤਰੀਕੇ ਦੀ ਜਿਹੜੀ ਆ ਵੀ ਮੈਂ ਕੰਮ ਕਰ ਰਿਹਾ ਤੇ ਮੇਰੀ ਸਰਕਾਰ ਜਿਹੜੀ ਚੱਲਦੀ ਆ, ਤੇ ਇਹਨੂੰ ਕਿੱਦਾਂ ਉਹ ਹਸਪੀਟਲ ਤੋਂ ਬਾਹਰ ਆ ਕੇ ਕਿੱਦਾਂ ਚਾਲੂ ਰੱਖਣਗੇ, ਇਹ ਸਾਰਾ ਜੋ ਕੁਝ ਹੋਇਆ ਇਹਨੂੰ ਕਿੱਦਾਂ ਉਹ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ ਕਿ ਕਿਉਂ ਉਹਨਾਂ ਦੀ ਸਿਹਤ ਦੇ ਇਹ ਪ੍ਰੋਬਲਮਸ ਕਿਉਂ ਆਈਆਂ ਨੇ, ਤੇ ਇਹ ਜਿਹੜਾ ਅਹਿਮ ਰਹੇਗਾ। ਇਹਦੇ ਨਾਲ ਨਾਲ ਆਪਾਂ ਜਿਹੜਾ ਅਗਲੇ ਵੀਡੀਓਜ਼ ਦੇ ਵਿੱਚ ਗੱਲ ਕਰਦੇ ਹਾਂ, ਦੁਨੀਆ ਦੇ ਪੱਧਰ ਤੇ ਦੇਖੀਏ ਤਾਂ ਜੀ ਲੈਬਨਾਨ ਤੇ ਇਜ਼ਰਾਈਲ ਦੀ ਸਥਿਤੀ ਵੀ ਬਹੁਤ ਖਤਰਨਾਕ ਹੋ ਗਈ ਆ। ਇਜ਼ਰਾਈਲ ਦੇ ਜਿਹੜੇ ਪ੍ਰਧਾਨ ਮੰਤਰੀ ਆ, ਉਹਨਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਅਸੀਂ ਤਾਂ ਕਰਾਂਗੇ ਜੀ ਜੋ ਕਰਨਾ। ਬੀਤੀ ਰਾਤ ਬੜੇ ਤਗੜੇ ਹਮਲੇ ਇਹਨਾਂ ਨੇ ਲੈਬਨਾਨ ਦੇ ਅੰਦਰ ਜਿਹੜਾ ਉੱਥੇ ਦੀ ਰਾਜਧਾਨੀ ਬੇਰੂਤ ਉਹਦੇ ਉੱਤੇ ਕੀਤੇ ਆ। ਤੇ ਪਹਿਲਾਂ ਦੂਜੇ ਪਾਸਿਓਂ ਵੀ ਇਹ ਖਬਰਾਂ ਸੀਗੀਆਂ ਕਿ ਸੀਰੀਆ ਦੇ ਵਿੱਚੋਂ ਵੀ ਤੇ ਇਰਾਕ ਦੇ ਵਿੱਚੋਂ ਵੀ ਬਹੁਤ ਸਾਰੇ ਜਿਹੜੇ ਫਾਈਟਰ ਆ ਉਹ ਆ ਰਹੇ ਨੇ ਇੱਥੇ ਵਾਰ ਇਸ ਦੇ ਵਿੱਚ ਭਾਗ ਲੈਣ। ਸੋ ਦੁਆ ਗੋ ਆ ਕਿ ਇੱਧਰ ਜਿਹੜੀ ਆ ਸ਼ਾਂਤੀ ਬਣੀ ਰਹੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਲਈ। ਜੇਕਰ ਟਿਕਟੌਕ ਤੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ, YouTube ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।